ਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਪਹੁੰਚ ਚੁੱਕੇ ਹਾਂ ਜੌਹਨਡੀਅਰ ਏਜੰਸੀ। ਆਪਾਂ ਲੈ ਦੇਣ ਲੱਗੇ ਆ ਵੀਰ ਨੂੰ ਜੌਹਨਡੀਅਰ ਬਵੰਜਾ ਦਸ ਇੱਕ ਹੋਰ ਚੁੱਕ ਲਿਆ ਅੱਜ। ਸੱਚੀ ਦੱਸਿਓ, ਜਦੋਂ ਟਰੈਕਟਰ ਨਵਾਂ ਲੈਣ ਆਈਦਾ ਨਾ, ਬਾਹਲਾ ਹੀ ਆਨੰਦ ਆਉਂਦਾ, ਬਾਹਲਾ ਹੀ ਸਕੂਨ ਆਉਂਦਾ ਵਾ। ਚਲੋ ਤੁਹਾਨੂੰ ਚੈੱਕ ਕਰਾਉਣਾ ਹੁਣ ਮੈਂ ਜੌਹਨਡੀਅਰ। ਆਪਾਂ ਲਿਆ ਟੂ ਵੀਲ। ਲਓ ਜੀ, ਟੂ ਵੀਲ ਬਾਹਰ ਵੀ ਇੱਥੇ, ਅਰਜਨ ਵੀ ਇੱਥੇ, ਸੱਠ ਵੀ ਇੱਥੇ, ਸਾਰੇ ਇੱਥੇ ਪਏ ਆ। ਆਪਾਂ ਆ ਗਏ ਜੌਹਨਡੀਅਰ ਏਜੰਸੀ, ਲੈ ਲਿਆ ਆਪਾਂ ਜੌਹਨਡੀਅਰ ਬਵੰਜਾ ਦਾ। ਸੱਚੀ ਦੱਸਿਓ, ਉਦੋਂ ਮਨ ਨੂੰ ਕਿੰਨੀ ਖੁਸ਼ੀ ਹੁੰਦੀ ਹੈ ਜਦੋਂ ਆਪਾਂ ਨਵਾਂ ਟਰੈਕਟਰ ਲੈ ਕੇ ਜਾਂਦੇ ਹਾਂ। ਹੂੰ ਜਦੋਂ ਨਵਾਂ ਟਰੈਕਟਰ ਲੈ ਕੇ ਜਾਈਦਾ, ਬਾਹਲੀ ਸੱਚੀ ਮਨ ਨੂੰ ਬਾਹਲਾ ਹੀ ਸਕੂਨ ਮਿਲਦਾ, ਬਾਹਲੀ ਖੁਸ਼ੀ ਹੁੰਦੀ, ਜਿੰਨਾ ਕਿ ਮੁੰਡੇ ਜੰਮੇ ਜਿੰਨਾ ਚਾਅ ਹੁੰਦਾ ਵਾ। ਉਹ ਆਪਣੇ ਸਿਮਰਨ ਭਾਈ ਏਜੰਸੀ ਦੇ ਓਨਰ ਆਹ ਆਪਣਾ ਜੌਹਨਡੀਅਰ ਤਰਵੰਜਾ ਦਾ ਸੀ ਆਰ ਡੀ। ਹਾਂ, ਆਪਾਂ ਬਵੰਜਾ ਦਾ ਆਹ ਆਪਣੇ ਭਰਾ ਨੇ ਲਿਆ ਅੱਜ, ਤੇ ਆਪਾਂ ਲੈਨੇ ਆ, ਫਿਰ ਤੁਰ ਲੱਗਿਆ ਸਾਰੀ ਤੁਹਾਨੂੰ ਦਿਖਾਉਂਦੇ ਆ ਵੀਡੀਓ ਗਾਂਹ ਦੀ ਗਾਂਹ ਕਰਾਂਗੇ ਬਾਅਦ 'ਚ। ਲਓ ਜੀ, ਆਪਣੇ ਸੱਜਣ ਵੀ ਆਏ ਨੇ ਤੇ ਮਿੱਤਰ ਵੀ ਆਏ ਨੇ। ਆਪਾਂ ਲੈ ਲਿਆ ਹੁਣ, ਆਪਾਂ ਕੱਢਣ ਲੱਗੇ ਬਾਹਰ।
ਫੁੱਲ ਫਲ ਜੇ ਲਾ ਲਈਏ, ਗਰਿੱਲ ਨਹੀਂ ਚੁੱਕਣੀ।
ਆ ਇੱਥੇ ਲੱਗ ਜੇਗੀ, ਇੱਥੇ ਲੱਗੂਗੀ।
ਆ ਫੁੱਲ ਫਲ ਲਾ ਲਈਏ।
ਫੁੱਲ ਲਾਓ, ਸਾਰਾ ਕੁਝ ਲਾਓ ਮਹਾਰਾਜ। ਲਓ ਜੀ, ਆਪਾਂ ਲੈ ਲਿਆ ਤੇ ਟਰੈਕਟਰ ਆਪਣਾ ਸਟਾਰਟ ਕਰਨਾ। ਦੋ ਘੰਟੇ ਲੈ ਲੈ ਲਿਆ। ਚਲੋ ਹੁਣ ਤੁਹਾਨੂੰ ਮਿਲਦੇ ਹਾਂ। ਲਓ
ਭਾਜੀ।
ਲਓ ਜੀ, ਬੰਦੇ ਸਾਡੇ ਨੂੰ ਬਾਹਲਾ ਹੀ ਚਾਅ ਵਾ, ਬਾਹਲਾ ਹੀ ਖੁਸ਼ ਹੁੰਦੇ ਇਹਦੇ। ਲੋ ਜੀ, ਬਾਬੇ ਦੇ ਮੱਥਾ ਟੇਕ ਲਿਆ। ਸੱਚਾ ਪਾਤਸ਼ਾਹ ਮਿਹਰਾਂ ਕਰੀ, ਬਰਕਤ ਬੰਦਾ। ਚਲੋ ਵੀ ਚਲੋ, ਗਾਂਹ ਫੌਜੀ ਗਾਂਹ ਆਓ ਯਾਰ, ਅਸੀਂ ਤੁਹਾਡੇ ਨਾਲ ਹੀ ਆ। ਆ ਅਸੀਂ ਫੋਟੋ ਤਾਂ ਖਿੱਚ ਲਈਏ।
ਆਜੋ, ਕੋਈ ਨਹੀਂ, ਮੈਂ WhatsApp ਕਰ ਦੂੰਗਾ। ਆਇਆ ਅਮਰਤ। ਆਜੋ ਹੁਣ ਜੀ, ਆਜੋ। ਆਹੋ, ਆਇਆ ਯਾਰ।
ਆਇਆ ਤੂੰ ਵੀ ਆ, ਤੂੰ ਤਾਂ ਗੁੱਸੇ ਹੋ ਗਿਆ ਮਾਮਾ। ਆ ਲੈ ਚਾਬੀ ਫੜ। ਮੌਜ ਜੀ, ਆ ਫੋਨ ਫੜਿਓ ਇਦਾਂ ਹੀ, ਫੋਟੋ ਖਿੱਚਦੇ ਇਦਾਂ ਹੀ, ਵਿੱਚ ਫੋਟੋ ਵਾਲਾ ਆਪਸ਼ਨ ਉੱਪਰ ਨੱਪ ਦਿਓ।
ਇਧਰੋਂ ਲਾ, ਕਿੱਧਰੋਂ ਲਾਈ ਜਾਣਾ? ਇਧਰੋਂ ਲਾ ਫੋਟੋ।
ਇੱਥੋਂ ਖਿੱਚੀ ਜਾਣੀ ਆ, ਟੈਨਸ਼ਨ ਕਿਉਂ ਲੈਂਦੇ?
ਭਾਜੀ ਬੋਲੋ।
ਲਓ ਜੀ, ਕੱਟ ਹੋਈ। ਵਾਹਿਗੁਰੂ ਬਾਬਾ ਕਿਰਪਾ ਕਰੀ। ਲਓ ਜੀ, ਕੇਕ ਕੱਟਿਆ ਗਿਆ ਜੌਹਨਡੀਅਰ ਦਾ। ਅੰਮ੍ਰਿਤ ਗਾਂਹ ਹੁਣ ਕੇਕ ਦਿਖਾ। ਉਹ ਫੌਜੀ ਇੱਧਰ ਆ ਯਾਰ, ਇੱਧਰ ਆ, ਨੂੰ ਲੈ ਆਉਣੇ ਆ। ਉਧਰ ਉਧਰ ਹੋ ਅੱਗੇ ਹੋ। ਦੇਖਿਓ ਭਾਜੀ, ਇੱਧਰ ਨੂੰ ਇੱਧਰ ਨੂੰ ਲੈ ਵੀ ਕੇਕ ਵੀ ਹੋ ਜਾਗਾ। ਲੈ ਗਾਂ ਉਹ ਨਾਲ ਆਇਆ ਭਰਾਵਾ, ਗਾਂ ਇਹਦੇ ਪਏ ਉਹ ਮੜੇ ਮੂੰਹ 'ਚ ਮਾਤਾ ਦੇ ਵੀ। ਤੈਨੂੰ ਚਾਬੀ ਮੈਂ ਫੜਾ ਦਿੰਦਾ ਆ। ਚਲੋ ਜੀ, ਵਧਾਈਆਂ। ਤੂੰ ਚਾਬੀ ਲੈ ਲੈ ਗਾਂ। ਦੇਖੋ ਭਾਜੀ, ਓਕੇ, ਬਸ ਠੀਕ ਹੈ ਭਰਾ ਨੇ ਫੜਾਤਾ।
ਨਹੀਂ ਭਾਈ, ਚਲੋ।
ਦੇਖੋ ਭਾਜੀ, ਲਓ ਜੀ, ਇਹ ਚ ਨਹੀਂ ਸਿਮਰਨ ਦੀ ਫੋਟੋ। ਲਓ ਜੀ, tractor ਆਪਾਂ ਕੱਢ ਲਿਆ ਏਜੰਸੀ ਤੋਂ ਬਾਹਰ ਤੇ ਤੁਰੇ ਆਉਂਦੇ ਹਾਂ। ਬਾਬਾ ਚੜ੍ਹਦੀ ਕਲਾ ਰੱਖੇ। ਭਰਾ ਨੂੰ ਲੈ ਤਾ ਆਪਾਂ ਤੇ ਬਵੰਜਾ ਦਸ ਬਵੰਜਾ ਦਸ ਹੀ ਹੋਈ ਪਈ। ਲਓ ਲਓ ਮਿੱਤਰੋ, ਚੱਲੇ ਆਪਾਂ ਹੁਣ ਤੇਲ ਪਾਉਣ। ਆ ਗਿਆ ਕਿ ਨਹੀਂ ਫਿਰ ਝੋਟਾ? ਜਿਹੜੇ ਕਹਿੰਦੇ ਸੀ ਨਹੀਂ ਆਉਣਾ, ਲਓ ਆ ਗਿਆ ਜੀ।
ਇੱਕ ਗੱਡੀ ਹੋਰ। ਹੁਣ ਚੱਲੇ ਜੀ ਆਪਾਂ ਤੇਲ ਪਾਉਣ ਚੱਲੇ ਆ ਪੰਪ ਤੋਂ। ਸਹੀ ਆ ਨਾ, ਇੱਥੇ ਕਿੱਥੇ ਚੱਲਦਾ ਉਹ ਉੱਥੇ ਸਾਲਾ ਲਾ ਦੇ ਵੇਚ ਕੇ ਵੇਚ ਵੇਚ ਕਰਾਂ ਯਾਰ ਕਰ। ਹੌਲੀ ਹੌਲੀ ਕਰਾਉਂਦੇ ਨੇ ਮੋਡੀਫਿਕੇਸ਼ਨ।
ਨਹੀਂ ਨਹੀਂ ਆਪਾਂ
ਸਹੀ ਸਹੀ ਆ, ਸਹੀ ਆ।
ਲਓ ਜੀ, ਗੁਰੂ ਘਰੇ ਟੇਕ ਲਿਆ ਮੱਥਾ ਤੇ ਹੁਣ ਆਪਾਂ ਇੱਥੋਂ ਤੱਕ ਹੀ ਤੁਹਾਡੇ ਨਾਲ ਬਾਅਦ ਚ ਅਗਲੀ ਵੀਡੀਓ ਤੁਹਾਡੇ ਲਈ ਹੋਰ ਗੱਲਬਾਤ ਕਰਾਂਗੇ, ਇਹਨੂੰ ਟੈਸਟਿੰਗ ਕਰਾਂਗੇ ਇਹਦੀ, ਸਾਰਾ ਕੁਝ ਅਗਲੀ ਵੀਡੀਓ 'ਚ ਪਾਵਾਂਗੇ ਤੇ ਤੁਹਾਨੂੰ ਇਹਦਾ ਰੇਟ ਵੀ ਸਹੀ ਦੱਸਾਂਗੇ। ਰੇਟ ਇਹਦਾ ਆਪਾਂ ਨੂੰ ਪੈ ਗਿਆ ਨੌ ਪੈਂਤੀ ਪੁੰਤੀ ਦੇ ਲਾਗੇ ਪੈ ਗਿਆ, ਸਾਰਾ ਕਾਗਜ਼ ਪੱਤਰ ਪਾ ਕੇ ਕੰਪਲੀਟ ਤੇ ਪੇਪਰ ਆ ਨੋਆ ਵਾ ਤੇ ਪੂਰਾ ਬਵੰਜਾ ਦਸ ਜੌਂਡੀਅਰ। ਤੇ ਮਿਲਦੇ ਆ ਆਪਾਂ ਅਗਲੀ ਵੀਡੀਓ 'ਚ, ਰੱਬ ਰਾਖਾ, ਗੁੱਡ ਬਾਏ।